ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਕਿ ਕਰਮਜੀਤ ਸਿੰਘ ਅਨਮੋਲ ਨੂੰ ਪਾਰਟੀ ਨੇ Faridkot ਲੋਕ ਸਭਾ ਹਲਕੇ ਤੋਂ ਉਮੀਦਵਾਰ ਬਣਾਇਆ। ਸੋ ਉਮੀਦਵਾਰ ਬਣ ਕੇ ਉਹਨਾਂ ਨੇ Punjab ਦੇ ਲਈ ਔਰ ਦੇਸ਼ ਦੇ ਲਈ ਬਹੁਤ ਕੁਝ ਕਰਨਾ। ਸੋ ਅੱਜ ਜਿਹੜੀ 8 ਸੀਟਾਂ ਅਸੀਂ ਅਨਾਉਂਸ ਕੀਤੀਆਂ, ਸਾਰੇ ਜਿਹੜੇ ਆ ਉਹ ਚਿਹਰੇ ਉਹ ਆ ਜਿਹੜੇ ਜ਼ੀਰੋ ਤੋਂ ਉੱਠ ਕੇ ਇੱਥੋਂ ਤੱਕ ਪਹੁੰਚੇ ਆ। ਸੋ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਔਰ Punjab ਦੇ ਲੋਕਾਂ ਤੋਂ ਉਮੀਦ ਕਰਦਾ ਕਿ ਅਸੀਂ ਤਕੜੇ ਹੋ ਕੇ ਇਹਨਾਂ ਨੂੰ ਦੇਸ਼ ਦੀ ਪਾਰਲੀਮੈਂਟ 'ਚ ਭੇਜੀਏ, ਤਾਂ ਕਿ ਉੱਥੇ Punjab ਦੇ ਨਹੀਂ ਦੇਸ਼ ਦੇ ਮਸਲੇ ਹੱਲ ਕਰ ਸਕੀਏ, ਕਿਉਂਕਿ Punjab ਨੇ ਹਮੇਸ਼ਾ ਦੇਸ਼ ਦੀ ਅਗਵਾਈ ਕੀਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੈ ਇਹ ਸਾਡੇ MP ਸਾਹਿਬਾਨ ਇਹ ਪੂਰੇ ਭਾਰਤ ਦੀ ਅਗਵਾਈ ਕਰਨਗੇ ਔਰ ਦੇਸ਼ ਨੂੰ ਲੀਹਾਂ 'ਤੇ ਲੈ ਕੇ ਜਾਣਗੇ। ਇਹ ਸਾਡਾ ਜਿਹੜਾ ਸੁਪਨਾ ਉਹ ਪੂਰਾ ਹੋਣਾ।
ਸੇਖੋਂ ਸਾਹਿਬ, ਤੁਹਾਡੀ ਆਪਣੀ ਪਾਰਟੀ ਦੇ ਕਾਫੀ ਉਮੀਦਵਾਰ ਸੀ ਜਿਹੜੇ ਉਮੀਦਵਾਰ ਲਈ ਦਾਅਵੇਦਾਰੀ ਜਮਾ ਰਹੇ ਸੀਗੇ, ਵਰਕਰ ਸੀ ਤੁਹਾਡੇ ਜਿਹੜੇ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ? ਉਹਨਾਂ ਦਾ ਕਿਸ ਤਰੀਕੇ ਦਾ ਰਿਸਪਾਂਸ ਮਿਲਿਆ?
ਦੇਖੋ, ਸਾਰੇ ਨਾਲ ਜਿੰਨੇ ਵੀ ਹੈ, ਕਿਉਂਕਿ ਟਿਕਟ ਮੰਗਣੀ ਮਿਲਣੀ ਤਾਂ ਇੱਕ ਨੂੰ ਸੀ, ਸਾਰੇ ਬੰਦੇ ਦਾਅਵੇਦਾਰ ਸੀਗੇ, ਪਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰਿਆਂ ਨੇ ਮੈਨੂੰ ਪਤਾ ਲੱਗਣ ਤੋਂ ਪਹਿਲਾਂ ਹੀ, ਮੈਂ ਜਦੋਂ ਫੇਸਬੁੱਕ ਚੈੱਕ ਕੀਤੀ ਤਾਂ ਉਹਨਾਂ ਬੰਦਿਆਂ ਨੇ ਵਧਾਈ ਦੇ ਚੁੱਕੇ ਸੀ। ਮੈਨੂੰ ਵੀ ਪਿੰਡਾਂ ਤੋਂ ਨੌਜਵਾਨਾਂ ਦੇ ਫੋਨ ਆਏ ਵੀ ਕਰਮਜੀਤ ਅਨਮੋਲ ਨੂੰ Faridkot ਤੋਂ ਅਨਾਉਂਸ ਕਰਤਾ ਜੀ, ਵਧਾਈਆਂ ਹੋਣ। ਤਾਂ ਬੜੀ ਸਾਰੇ ਵਲੰਟੀਅਰ ਦੇ ਵਿੱਚ, ਸਾਰੇ ਵਰਕਰਾਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ ਔਰ ਆਮ ਲੋਕਾਂ ਦੇ ਵਿੱਚ ਵੀ, ਔਰ ਕੁਛ ਦੂਜੀਆਂ ਪਾਰਟੀਆਂ ਦੇ ਬੰਦਿਆਂ ਦੇ ਵੀ ਮੈਨੂੰ ਫੋਨ ਆਏ, ਉਹਨਾਂ ਨੇ ਵਧਾਈ ਦਿੱਤੀ, ਕਹਿੰਦੇ ਜੀ ਤੁਸੀਂ Candidate ਵੀ ਵਧੀਆ ਦੇਤਾ ਅਤੇ ਪਰਫੋਰਮੈਂਸ ਵੀ ਵਧੀਆ ਹੋ ਗਈ। ਕਿਉਂਕਿ ਦੂਜੇ ਵੀ ਅਕਸਰ ਜਿਹੜੇ ਬੰਦੇ ਚੰਗੀ ਸੋਚ ਰੱਖਣ ਵਾਲੇ ਆ, ਉਹਨਾਂ ਦੇ ਵਿੱਚ ਵੀ ਇਹ ਗੱਲ ਚੱਲੀ ਹੈ ਕਿ ਕਰਮਜੀਤ ਅਨਮੋਲ ਇੱਕ ਜ਼ੀਰੋ ਲੈਵਲ ਤੋਂ ਉੱਠਿਆ ਹੋਇਆ ਬੰਦਾ ਔਰ ਅੱਜ ਦੇਸ਼ ਦੀ ਅਗਵਾਈ ਕਰਨ ਜਾ ਰਿਹਾ, ਉਹ ਜਿਹੇ ਬੰਦੇ ਦੇ ਨਾਲ ਤੁਰਨਾ ਚਾਹੀਦਾ।
ਮੁੱਖ ਮੰਤਰੀ Punjab ਦੇ ਕਰੀਬੀ ਸਾਥੀ ਹੈ, ਵਧੀਆ।
ਬਿਲਕੁਲ, ਮੁੱਖ ਮੰਤਰੀ ਤਾਂ ਸਾਰਾ ਪਰਿਵਾਰ ਹੀ ਉਹਨਾਂ ਦਾ ਜਿਹੜਾ Punjab ਹੈ, ਪਰ ਇਹ ਉਹਨਾਂ ਦੇ ਉਹਨਾਂ ਦੋਸਤਾਂ ਦੇ ਵਿੱਚੋਂ ਆ ਜਿਹੜੇ ਬਚਪਨ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨਾਲ ਖੜ੍ਹੇ ਆ। ਸੋ ਸਾਡੇ ਲਈ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਕਰਮਜੀਤ ਅਨਮੋਲ ਹੈ, ਉਹ ਮੁੱਖ ਮੰਤਰੀ ਸਾਹਿਬ ਦਾ ਹੱਥ ਫੜ ਕੇ ਵੀ ਕਿਤੇ ਸਾਈਨ ਕਰਵਾ ਸਕਦੇ ਆ। ਸੋ ਸਾਡੇ ਇਲਾਕੇ ਲਈ ਇਹ ਬੜੀ ਇੱਕ ਦਾਤ ਹੋਊਗੀ। ਵੈਸੇ ਤਾਂ ਮੁੱਖ ਮੰਤਰੀ ਸਾਹਿਬ ਕਿਸੇ ਨੂੰ ਜਵਾਬ ਨਹੀਂ ਦਿੰਦੇ, ਪਰ ਕਰਮਜੀਤ ਅਨਮੋਲ ਆ ਜਿਹੜਾ ਉਹ ਐਕਸਟਰਾ ਕੰਮ ਵੀ ਕਰਾ ਸਕਦਾ।
ਸੇਖੋਂ ਸਾਹਿਬ, ਗੱਲਬਾਤ ਹੋਈ ਹੈ ਅਨਮੋਲ ਦੇ ਨਾਲ? ਕਿਉਂਕਿ Faridkot ਦੇ ਵਿੱਚੋਂ ਕੋਈ ਵੀ ਕੰਮ ਜਿਹੜਾ ਸ਼ੁਰੂਆਤ ਕਰਦਾ, ਸਭ ਤੋਂ ਪਹਿਲਾਂ ਬਾਬਾ ਸ਼ੇਖ ਫਰੀਦ ਦੇ ਨਤਮਸਤਕ ਹੁੰਦਾ, ਤੇ ਉਹਨਾਂ ਨਾਲ ਗੱਲਬਾਤ ਹੋਈ ਹੈ, ਕਦੋਂ ਆਉਣਗੇ, ਨਤਮਸਤਕ ਹੋਣਗੇ?
ਹਾਂ, ਅੱਜ ਹੀ ਜਦੋਂ ਪਤਾ ਲੱਗਿਆ ਤਾਂ ਮੈਂ ਫੋਨ ਕੀਤਾ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਜਲਦੀ Faridkot ਆਉਣ ਦਾ ਵਾਅਦਾ ਕੀਤਾ ਔਰ ਉਸ ਦਿਨ ਪੂਰਾ Faridkot ਦੇ ਲੋਕ ਉਹਨਾਂ ਨੂੰ welcome ਕਹਿਣਗੇ ਔਰ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਦਾ ਇਕੱਠ ਹੋਊਗਾ।
ਸੋ ਵਿਧਾਨ ਸਭਾ ਹਲਕੇ।
ਹੈ ਕੋਈ ਅਪੀਲ?
ਸਾਰੇ ਆਉਣਗੇ, ਸਾਰੇ 9 ਦੇ 9 ਲੋਕ ਸਭਾ ਹਲਕਿਆਂ ਵੱਲੋਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਕਿਉਂਕਿ ਮੇਰੀ ਸਾਰੇ ਅਕਸਰ ਲੀਡਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ, ਵਲੰਟੀਅਰਸ ਦੇ ਨਾਲ ਗੱਲ ਹੁੰਦੀ ਰਹਿੰਦੀ, ਔਰ ਅੱਜ ਜਿਹੜੀ ਇਸ ਟਿਕਟ ਤੋਂ ਬਾਅਦ ਵੀ ਵੱਖ-ਵੱਖ ਇਲਾਕਿਆਂ ਤੋਂ ਸੁਨੇਹੇ ਆਏ, ਤੋਂ ਸਾਰੇ ਤਕੜੇ ਹੋ ਕੇ ਐਮਪੀ ਬਣਾਉਣਗੇ। ਔਰ ਅਸੀਂ ਆਪਣਾ ਜਿਹੜਾ ਰਿਕਾਰਡ ਹੈ, ਪਿਛਲੀ ਜਦੋਂ ਪ੍ਰੋਫੈਸਰ ਸਾਧੂ ਸਿੰਘ ਐਮਪੀ ਬਣੇ ਸੀ ਉਦੋਂ ਅਸੀਂ Punjab 'ਚੋਂ ਦੂਜੇ ਨੰਬਰ 'ਤੇ ਸੀ, ਤਾਂ ਹੁਣ ਅਸੀਂ Punjab 'ਚ ਪਹਿਲੇ ਨੰਬਰ 'ਤੇ ਆ ਕੇ ਉਹ ਰਿਕਾਰਡ ਆ ਜਿਹੜਾ ਆਪਦਾ ਇੰਪਰੂਵ ਕਰਾਂਗੇ। ਔਰ ਸਾਰੇ ਜਿਹੜੇ 9 ਦੇ 9 ਹਲਕਿਆਂ 'ਚ ਬਹੁਤ ਵਧੀਆ ਵੱਡੇ ਲੈਵਲ 'ਤੇ ਜਿਹੜੀ ਹੈਗੀ ਹੈ ਉਹ ਵੋਟਾਂ ਦੀ ਜਿਹੜੀ ਹੈ ਉਹ ਮਦਦ ਜਿਹੜੀ ਹੈ ਆਪਣੇ ਕਰਮਜੀਤ ਅਨਮੋਲ ਨੂੰ ਮਿਲੂ।